ਯਾਰ, ਲੋਕ ਕਹਿ ਦਿੰਦੇ ਆ ਵੀ ਪਸ਼ੂਆਂ 'ਚ ਤੇ ਆ ਪੈਲੀ ਪੂਲੀ 'ਚ ਪੈਸੇ ਨਹੀਂ ਬਚਦੇਗੇ। ਇਹ ਗੱਲ ਸਹੀ ਹੈ?
ਪੈਲੀ ਦੀ ਤਾਂ ਬਈ ਮੈਨੂੰ ਆਪ ਹੀ ਤੈਨੂੰ ਮੈਂ ਉਦਾਹਰਨ ਦੇ ਦਿੰਦਾ। ਚੱਲ ਪਸ਼ੂਆਂ 'ਚ ਤਾਂ ਆਪਾਂ ਬਾਅਦ 'ਚ ਗੱਲ ਕਰਦੇ ਆਂ।
ਹੂੰ ਹੂੰ
ਮੇਰਾ ਨਾ ਇੱਕ ਯਾਰ ਦੋਸਤ ਸੀ, 2005 ਦੇ ਵਿੱਚ, 6 ਦੇ ਸ਼ੁਰੂ ਦੇ ਵਿੱਚ ਉਹ ਕਨੈਡਾ ਗਏ ਸਾਰਾ ਪਰਿਵਾਰ ਹੀ।
ਠੀਕ ਹੈ।
ਚੱਲ ਮੈਂ ਉਹਦਾ ਨਾਂ ਨਹੀਂ ਲੈਂਦਾ ਗਾ।
ਹਾਂ ਹਾਂ।
ਤੇ ਉਹ ਫੈਮਿਲੀ ਸਾਰੀ ਗਈ ਸੀਗੀ। ਤੇ ਉਦੋਂ ਉਹਨਾਂ ਕੋਲ 4 ਕਿੱਲੇ ਪੈਲੀ ਸੀ ਤੇ ਉਦੋਂ ਮੰਨ ਲਾ ਥੋੜੇ ਪੈਸੇ ਲੱਗਦੇ, ਹੁਣ ਤਾਂ ਇੱਕ ਜਵਾਕ ਘੱਲਦੇ ਵਾ 20 25 25 ਲੱਖ ਲੱਗ ਜਾਂਦਾ।
ਹਾਂ ਹਾਂ।
ਉਦੋਂ 10 ਲੱਖ ਰੁਪਈਆ ਉਹਨਾਂ ਦਾ ਲੱਗਾ ਸੀਗਾ। ਉਹਦੀ ਮੰਮੀ, ਡੈਡੀ, ਉਹਦੀ ਭੈਣ, ਉਹ ਆਪ ਸੀਗਾ।
ਠੀਕ ਹੈ।
ਤੇ ਉਹ ਸਾਰੀ ਫੈਮਿਲੀ ਉੱਠ ਗਈ ਸੀ ਕਨੈਡਾ ਦੇ ਵਿੱਚ। ਪਹਿਲਾਂ ਕੋਈ ਰਿਸ਼ਤੇਦਾਰ ਗਿਆ ਸੀ, ਚੱਲ ਉਹ ਕਿਸੇ ਬੇਸ ਤੇ ਸੱਦਿਆ ਸੀਗਾ ਉਹਨੇ।
ਹੂੰ ਹੂੰ ਹੂੰ।
ਉਦੋਂ ਉਹਦੀ ਪੈਲੀ 2.5 ਲੱਖ ਰੁਪਈਏ ਨੂੰ ਵਿਕੀ ਸੀਗੀ।
ਠੀਕ ਹੈ।
ਤੇ 4 ਕਿੱਲੇ 10 ਲੱਖ ਦੇ ਹੋ ਗਏ।
10 ਲੱਖ ਦੇ ਹੋ ਗਏ, ਹਾਂ।
ਤੇ ਹੁਣ ਉਹਦਾ ਮੈਨੂੰ ਫੋਨ ਆਉਂਦਾ ਹੁੰਦਾ। ਮੈਨੂੰ ਮੈਂ ਤਿੰਨ ਘਰ ਬਣਾ ਲਏ ਆਂਦਾ ਇੱਧਰ।
ਠੀਕ ਹੈ।
ਤੇ ਆ ਤੂੰ ਕਹਿੰਦਾ ਉਦੋਂ ਦਾ ਵਿਹਲਾ ਹੀ ਫਿਰਦਾ ਹੁੰਦਾ ਜਦੋਂ ਦੀ ਆਪਾਂ 10ਵੀਂ ਕੀਤੀ ਆ।
ਹਾਂ ਹਾਂ।
ਚੱਲ ਪੜ੍ਹੇ ਤਾਂ ਉਦੋਂ ਬਾਅਦ ਵੀ, ਪਰ ਅਸੀਂ 10ਵੀਂ ਤੱਕ ਇਕੱਠੇ ਪੜ੍ਹੇ ਸੀ। ਆਂਦਾ ਵੀ ਤੂੰ ਉਦੋਂ ਬਾਅਦ ਵਿਹਲਾ ਹੀ ਫਿਰਦਾ ਆਂਦਾ। ਤੇ ਆਂਦਾ ਤੂੰ ਕੀ ਕਮਾਇਆ ਇੱਥੇ? ਮੈਂ ਕਿਹਾ ਤੂੰ ਮੈਨੂੰ ਦੱਸ ਪਹਿਲਾਂ ਵੀ ਤੇਰੇ ਘਰ ਹੈ ਕਿੰਨੇ ਪੈਸਿਆਂ ਦੇ। ਆਂਦਾ ਵੀ ਇੱਧਰਲੇ 4 ਕਰੋੜ ਦੇ ਘਰ ਆ ਹੁਣ ਮੇਰੇ ਕੋਲੇ ਆਂਦਾ।
ਅੱਛਾ।
ਤੇ ਆਂਦਾ ਵੀ ਮੈਂ 4 ਕਿੱਲੇ ਪੈਲੀ ਵੇਚ ਕੇ ਤੇ ਅੱਜ ਆਂਦਾ 4 ਕਰੋੜ ਦੇ ਇੱਧਰ ਘਰ ਬਣਾ ਲਏ। ਤੇ ਨਾਲੇ ਆਂਦਾ ਮੈਂ ਕਨੈਡਾ 'ਚ ਵਧੀਆ ਸੈੱਟ ਆ ਆਂਦਾ, ਮਿਹਨਤ ਕੀਤੀ ਪੂਰੀ।
ਹਾਂ ਹਾਂ।
ਤੇ ਮੈਂ ਕਿਹਾ ਵੀ ਮੈਂ ਤਾਂ ਰਿਹਾ ਜਮਾਂ ਵਿਹਲਾ। ਆਂਦਾ ਫਿਰ ਤੂੰ ਕੀ ਖੱਟਿਆ? ਮੈਂ ਕਿਹਾ ਮੇਰੇ ਕੋਲ ਚੱਲ ਪੈਲੀ ਤਾਂ ਉਹਦੇ ਨਾਲੋਂ ਮੇਰੇ ਕੋਲ ਵੱਧ ਆ। ਵੀ ਉਹਦੇ ਕੋਲ ਚਾਰ ਹੀ ਸੀ, ਉਹਨੇ ਚਾਰੇ ਵੇਚਤੀ ਸੀਗੀ। ਮੈਂ ਕਿਹਾ ਚਲੋ ਜੇ ਮੈਂ ਚਾਰ ਹੀ ਗਿਣਾ ਤੇਰੇ ਵਾਲੇ ਵੀ, ਮੇਰੇ ਕੋਲੇ ਵੀ ਚਾਰ ਸੀ ਉਸ ਟਾਈਮ।
ਹਾਂ ਹਾਂ।
ਮੈਂ ਕਿਹਾ ਵੀ ਉਦੋਂ 10 ਲੱਖ ਦੇ ਸੀ ਨਾ। ਅੱਜ ਮੈਂ ਕਿਹਾ ਮੇਰੇ 4 ਕਰੋੜ ਦੇ ਇੱਧਰ 4 ਕਿੱਲੇ।
ਲੈ ਦੱਸ, ਨਾਲੇ ਤੂੰ ਹੈ ਵਿਹਲਾ।
ਮੈਂ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਰੋਟੀਆਂ ਖਾਧੀਆਂ ਫਰੀ ਦੀਆਂ ਹਨਾ, ਜਾਂ ਮਾੜਾ ਮੋਟਾ ਪੱਠੇ ਪਾਏ ਵਿਹਲੇ ਰਹੇ ਆਪਾਂ।
ਪੱਠੇ ਪਾਏ ਪਸ਼ੂਆਂ ਨੂੰ,
ਤੂੰ ਤਾਂ ਚੱਲ ਡਾਕਟਰੀ ਲਾਈਨ 'ਚ ਮਿਹਨਤ ਕੀਤੀ, ਮੈਂ ਤਾਂ ਕੋਈ ਮਿਹਨਤ ਨਹੀਂ ਕੀਤੀ।
ਮਿਹਨਤ ਨਹੀਂ ਕੀਤੀ, ਹਾਂ।
ਮੈਂ ਕਿਹਾ ਮੇਰੇ ਤਾਂ ਉਹ 4 ਕਿੱਲੇ ਅੱਜ 4 ਕਰੋੜ ਦੇ ਹੋ ਗਏ ਵਿਹਲੇ ਬੈਠੇ ਦੇ। ਤੂੰ ਇੱਧਰ ਮਿਹਨਤ ਕਰਕੇ ਹੱਡ ਘਸਾ ਕੇ, ਨਾਲੇ ਤੂੰ ਰਿਸ਼ਤੇਦਾਰਾਂ ਤੋਂ ਦੂਰ ਬੈਠਾ, ਪਿੰਡ ਤੋਂ ਦੂਰ ਬੈਠਾ, ਯਾਰਾਂ ਦੋਸਤਾਂ ਤੋਂ ਦੂਰ ਬੈਠਾ। ਤੂੰ ਤਿਉਹਾਰ ਨਹੀਂ ਕੋਈ ਵੇਖ ਸਕਦਾ, ਤੂੰ ਕਦੇ ਖੁਸ਼ੀ ਤੇ ਨਹੀਂ ਆ ਸਕਦਾ, ਗਮੀ ਤੇ ਨਹੀਂ ਆ ਸਕਦਾ। ਤੇ ਮੈਂ ਕਿਹਾ ਤੂੰ ਵੀ 4 ਕਰੋੜ ਹੀ ਕਮਾਇਆ।
ਤੇ ਜੇ ਉਹੀ ਹੁਣ ਬੰਦੇ ਨੇ ਉਦੋਂ
ਤੇ ਜੇ ਹੁਣ ਉਹਨੇ ਪੈਲੀ ਬਣਾਉਣੀ ਹੋਵੇ ਉਧਰ ਘਰ ਵੇਚ ਕੇ, ਤੇ ਉਹਦੀ ਫੇਰ ਵੀ 4 ਕਿੱਲੇ ਹੀ ਬਣਨੀ ਆ। ਆਏਂ ਨਹੀਂ ਵੀ ਇੱਧਰ 40 ਕਿੱਲੇ
ਤੇ ਜੇ ਉਹ ਹੁਣ ਉਦੋਂ ਜਦੋਂ ਇੱਧਰੋਂ ਗਿਆ ਤੇ 2.5 ਕਿੱਲਿਆਂ 'ਚ ਉਹ 2 ਕਨਾਲਾਂ 'ਚ ਹੀ ਕੋਈ ਫਾਰਮ ਸ਼ੁਰੂ ਕਰਦਾ ਇੱਧਰ ਪਸ਼ੂਆਂ ਵਾਲਾ,
ਜੇ ਇੱਧਰ ਪਸ਼ੂਆਂ ਦਾ ਫਾਰਮ ਉਹ ਸ਼ੁਰੂ ਕਰਦਾ, ਤੇ ਨਾਲੇ ਤਾਂ ਉਹਦੇ ਘਰੇ ਬੈਠਾ ਰਹਿੰਦਾ, ਨਾਲੇ ਉਹਦੀ ਪੈਲੀ ਉਹਦੀ ਅੱਜ 4 ਕਰੋੜ ਦੀ ਹੋਣੀ ਸੀ।
ਕਰ ਲੈਂਦਾ, ਹਾਂ। ਨਾਲੇ ਪੈਲੀ ਉਹਦੇ ਕੋਲੇ ਰਹਿੰਦੀ। ਹਾਂ, ਕਿੰਨਾ ਚਿਰ ਹੋ ਗਿਆ ਉਹਨੂੰ ਗਏ ਨੂੰ?
ਤੈਨੂੰ ਦੱਸੀ ਨਾ, 2006 ਦੇ ਸ਼ੁਰੂ ਚ ਗਿਆ ਸੀ।
6 ਚ ਗਿਆ ਤੇ ਦੇਖ ਲਾ ਤੂੰ 18 ਸਾਲ ਹੋ ਗਏ।
18 ਸਾਲ ਹੋ ਗਏ, 19 ਹੋ ਗਏ।
ਤੇ ਅੱਜ ਉਹਦੇ ਕੋਲੇ ਮੇਰੇ ਹਿਸਾਬ ਨਾਲ 100 ਗਾਂ ਹੁੰਦੀ ਘੱਟੋ ਘੱਟ, ਜੇ ਉਹ ਗਾਵਾਂ ਦਾ ਜਾਂ ਮੱਝਾਂ ਦਾ ਕਾਹੇ ਦਾ ਵੀ ਕਰਦਾ।
ਮੈਂ ਨਾ ਵੀ ਯਾਰ ਉਹਨੂੰ ਤਜਰਬਾ ਹੀ ਇੰਨਾ ਆ ਜਾਂਦਾ।
ਹਾਂ, ਉਦੋਂ ਤਾਂ ਵੈਲਿਊ ਵੀ ਬਹੁਤ ਸੀ, ਹੁਣ ਤਾਂ ਚਲੋ
ਵੀ ਪੰਜਾਬ ਦਾ ਕੋਈ ਵੀ ਉਹ dairyfarm ਵਾਲਾ ਅੱਜ ਉਹਦੇ ਮੁਕਾਬਲੇ 'ਚ ਨਹੀਂ ਹੋਣਾ ਸੀਗਾ।
ਨਹੀਂ ਹੋਣਾ ਸੀ। ਤੇ ਨਾਲੇ ਕਿਸੇ ਦਾ ਨੌਕਰ ਨਾ ਲੱਗਦਾ, ਅੱਜ ਉਹਦੇ ਥੱਲੇ ਬੰਦੇ ਕੰਮ ਕਰਦੇ ਹੁੰਦੇ, ਅੱਜ ਉਹ ਉੱਥੇ ਕੰਮ ਕਰਦਾ ਹਨਾ।
ਹਾਂ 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 ਹਾਂ।
ਮੈਂ ਨਾ ਇੱਥੇ ਆਪਣੇ ਲਿਹਾਜੀ ਆ ਬੰਦੇ, ਉਹਨਾਂ ਦੇ ਘਰੇ ਗਿਆ ਸੀ ਇੱਕ ਦਿਨ, AI ਕਰਨ ਗਿਆ ਸੀਗਾ। ਚਲੋ ਆਪਾਂ ਨਾਂ ਨਹੀਂ ਲੈਂਦੇ ਗੇ ਨਾ ਅਗਲੇ ਦਾ, ਕਈ ਵਾਰੀ ਹੁੰਦਾ। ਤੇ ਉਹਨਾਂ ਦਾ ਮੁੰਡਾ ਮੰਨ ਲਓ ਪੂਰਾ ਪੜ੍ਹ ਲਿਖ ਕੇ ਤੇ ਵਧੀਆ ਨੌਕਰੀ ਤੇ ਆ ਹੁਣ। ਤੇ ਮੈਂ ਉਹ ਬਾਈ ਨੂੰ ਪੁੱਛਿਆ, ਮੈਂ ਕਿਹਾ ਯਾਰ ਬਈ ਕਿਵੇਂ ਰਿਸ਼ਤਾ? ਉਹ ਕਹਿੰਦਾ ਡਾਕਟਰ ਯਾਰ ਰਿਸ਼ਤੇ ਦੀ ਤਾਂ ਟੈਨਸ਼ਨ ਹੀ ਬਹੁਤ ਬਣੀ ਪਈ ਹੈ। ਮੈਂ ਕਿਹਾ ਕਿਵੇਂ? ਉਹ ਕਹਿੰਦਾ ਵੀ ਜਿਹੜੀ ਕੁੜੀ ਸਾਡੇ ਮੁੰਡੇ ਦੇ ਬਰਾਬਰ ਦੀ ਪੜ੍ਹੀ ਵੀ ਹੈ, ਉਹ ਕਹਿੰਦੀ ਵੀ ਮੈਂ ਨਾ ਤਾਂ ਪਸ਼ੂ ਸਾਂਭਣੇ ਆ, ਨਾ ਰੋਟੀ ਪਕਾਉਣੀ ਆ। ਜਿਹੜੇ ਬੰਦੇ ਪੜ੍ਹੇ ਲਿਖੇ ਸਾਡਾ ਘਰ ਵੇਖਣ ਆਉਂਦੇ ਆ, ਘਰ ਵਧੀਆ, ਜਦੋਂ ਮਗਰ ਆ ਕੇ ਵੇਂਹਦੇ ਆ, ਕਹਿੰਦੇ ਯਾਰ ਆਹ ਤੁਸੀਂ ਕੀ ਕਰੀ ਬੈਠੇ ਆ? ਵੇਖ ਤੂੰ ਪਸ਼ੂਆਂ ਵਾਲੇ ਕੰਮ ਨੂੰ। ਨਾਲੇ ਹਾਂ, ਜੇ ਪਸ਼ੂ ਨਾ ਹੋਣ ਫਿਰ ਦੁੱਧ ਤੁਸੀਂ ਕਿੱਥੇ ਪੀਓਗੇ? ਵੀ ਅਕਸਰ ਉਹ ਵੀ ਅਕਸਰ ਦੁੱਧ ਪੀ ਕੇ ਹੀ ਪੈਂਦੇ ਆ, ਰੋਟੀ ਖਾ ਕੇ ਪੈਂਦੇ ਆ। ਹੁਣ ਗੋਹਾ ਕਿਹੜਾ ਕੰਮ ਨਹੀਂ ਆਉਂਦਾ, ਪਾਥੀਆਂ ਨਹੀਂ ਬਣਦੀਆਂ, ਕੀ ਨਹੀਂ ਆਉਂਦਾ, ਹਨਾ? ਤੇ ਉਹ ਕਹਿੰਦਾ ਵੀ ਪੂਰੀ ਵੱਡੀ ਸਮੱਸਿਆ ਬਣੀ ਪਈ ਆ।
ਵੀ ਰਿਸ਼ਤੇ।
ਹਾਂ, ਵੀ ਰਿਸ਼ਤੇ, ਨਾਲੇ ਮੁੰਡੇ ਦੀ 1.25 ਲੱਖ ਰੁਪਈਆ ਤਨਖਾਹ ਆ।
ਵੀ ਅਗਲਾ ਕਹਿੰਦਾ ਸਾਡੀ ਕੁੜੀ ਗੋਹਾ ਨਾ ਸੱਟੇ।
ਹਾਂ, ਤੇ ਜਿਹੜੀ ਕੁੜੀ, ਉਹ ਕਹਿੰਦਾ ਵੀ ਜੇ ਅਸੀਂ ਨਾਰਮਲ ਘਰ ਦੀ ਕੁੜੀ ਦੇਖਦੇ ਆਂ, ਤੇ ਉਹ ਫਿਰ ਤੂੰ ਦੇਖ ਲੈ ਵੀ ਹੁਣ ਸਾਡਾ ਮੁੰਡਾ ਪੜ੍ਹ ਕੇ 32 ਸਾਲਾਂ ਦਾ ਹੋਇਆ ਤੇ ਜਿਹੜਾ ਅਗਲਾ ਤਾਂ ਕੁੜੀ ਹੁਣ 32 ਸਾਲਾਂ ਦੀ ਵੀ ਰੱਖਦਾ ਨਹੀਂ, ਕਰਦਾ ਨਹੀਂ, ਹਨਾ? ਜਿਹੜੀ ਕੁੜੀ ਪੜ੍ਹੀ ਲਿਖੀ ਉਹੀ ਇੰਨੀ।
ਇਹ ਨਾ ਚੱਲ ਡਾਕਟਰ ਮੈਂ ਤੇਰੀ ਗੱਲ ਵਿੱਚ ਕੱਟਦਾ। ਹਾਂ। ਵੀ ਇਹ ਬਈ ਕਸੂਰ ਨਾ ਜਵਾਕਾਂ ਦਾ ਨਹੀਂਗਾ। ਹਾਂ। ਇਹ ਮਾਂ ਪਿਓ ਦਾ ਕਸੂਰ ਆ। ਉਹ ਪੁੱਛ ਕਿਵੇਂ ਵੀ ਆਪਾਂ ਕਨਵੈਂਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਏ ਆ।
ਪੜ੍ਹਾਏ, ਹੁਣ ਮੇਰਾ ਵੀ ਪੜ੍ਹਦਾ, ਆਪਣੀ
ਆਪਾਂ ਆਪ ਨਹੀਂ ਸਿੱਖਿਆ ਦਿੱਤੀ। ਉਹਨਾਂ ਨੂੰ ਚਾਚਿਆਂ ਦਾ ਨਹੀਂ ਪਤਾ, ਅੱਜ ਕੱਲ੍ਹ ਤਾਇਆਂ ਦਾ ਨਹੀਂ ਪਤਾ, ਉਹ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਸੱਥ ਦੇ ਵਿੱਚ ਜਾ ਕੇ। ਉਹਨਾਂ ਨੂੰ ਆਏਂ ਨਹੀਂ ਪਤਾ ਵੀ ਸਾਡੇ ਕੀ ਲੱਗਦੇ ਆ। ਉਹਨਾਂ ਨੂੰ ਯਾਰ ਜਮਾਂ ਉਹਨਾਂ ਦੀ ਅਕਲ ਕੱਢ ਲਈ।
ਕੱਢ ਲਈ। ਆਪਣੇ ਲੋਕ ਬੇਇੱਜ਼ਤੀ ਮੰਨਦੇ ਆ ਨਾ ਵੀ ਜੇ
ਪੰਜਾਬੀ ਬੋਲਣ ਦੇ ਵਿੱਚ ਉਹ ਬੇਇੱਜ਼ਤੀ ਮਹਿਸੂਸ ਕਰਦੇ ਆ ਵੀ ਅਸੀਂ ਪੰਜਾਬੀ ਬੋਲਦੇ ਆ, ਉਹ ਅੰਗਰੇਜ਼ੀ ਜਾਂ ਹਿੰਦੀ ਤੇ ਪਹਿਲ ਦਿੰਦੇ ਆ। ਹੁਣ ਲੱਖਾ ਸਿਧਾਣਾ ਯਾਰ ਕਾਹਤੋਂ ਇੰਨਾ ਰੌਲਾ ਪਾਉਂਦਾ?
ਰੌਲਾ ਪਾਉਂਦਾ।
ਲੋਕਾਂ ਨੂੰ ਭੈੜਾ ਲੱਗਦਾ, ਚੱਲ ਵੀ ਉਹ ਕਹਿ ਦਿੰਦੇ ਆਏਂ ਆ ਜਿਵੇਂ ਪੈਸੇ ਖਾਂਦਾ। ਮੈਂ ਨਾ ਵੀ ਯਾਰ ਮਾਂ ਬੋਲੀ ਵਾਸਤੇ ਰੌਲਾ ਤਾਂ ਬੰਦਾ ਪਾਉਂਦਾ ਨਾ।
ਪੂਰਾ ਯਾਰ, ਉਹ ਕਹਿੰਦਾ ਵੀ ਪੈਲੀ ਨਾ ਵੇਚੋ, 4 ਕਰੋੜ ਵੀ ਨਹੀਂ ਮਿਲਣੀ।
ਕੋਈ ਤਾਂ ਉਹਦੇ ਆਖੇ ਲੱਗਦਾ ਹੋਣਾ, 1000 ਦੇ ਵਿੱਚੋਂ ਇੱਕ ਬੰਦਾ ਤਾਂ ਉਹਦੀ ਗੱਲ ਨਾਲ
ਮੰਨਦਾ ਹੀ ਆ। ਹਾਂ, ਉਹੀ ਤਾਂ ਗੱਲ ਆ। ਹਾਂ।
ਸੋ ਇਹ ਚੀਜ਼ਾਂ
ਉਹਦਾ ਮਸਲਾ ਹੀ ਇਹ ਆ ਵੀ ਪੈਲੀ ਨਾ ਵੇਚੋ।
ਪੈਲੀ ਨਾ ਵੇਚੋ।
ਆਪਾਂ ਕਹਿੰਦੇ ਆ ਵੀ ਪਸ਼ੂਆਂ ਦਾ ਧੰਦਾ ਸ਼ੁਰੂ ਕਰੋ, ਫਿਰ ਤੁਸੀਂ ਪੈਲੀ ਵੇਚ ਹੀ ਨਹੀਂ ਸਕਦੇ।
ਇੱਕ ਨਾ ਇੱਥੇ ਆਪਣੇ ਨਾ ਸਕੂਲ ਦੇ ਵਿੱਚ ਪ੍ਰਿੰਸੀਪਲ ਆਇਆ ਸੀਗਾ। ਵੱਡੇ ਗੁਰਦੁਆਰੇ ਆਪਣੇ ਸਕੂਲ ਦਾ ਪ੍ਰਿੰਸੀਪਲ ਸੀਗਾ ਕਿਸੇ ਦਾ, ਕਨਵੈਂਟ ਦਾ। ਹਾਂ। ਉਹ ਬਈ ਸਾਰੇ ਪਿੰਡ ਦੇ ਆਪਣੇ ਬਾਲੀ ਬੂਲੀ ਵਰਗੇ ਸਾਰੇ ਬੈਠੇ ਸੀਗੇ। ਹਾਂ। ਤੇ ਉਹ ਆਪਦਾ ਭਾਸ਼ਣ ਦੇਈ ਆਇਆ, ਆਂਹਦਾ ਵੀ ਅਸੀਂ ਇਹੋ ਜਿਹੀ, ਆਂਹਦਾ ਵੀ ਨੈਤਿਕ ਸਿੱਖਿਆ ਦਿੰਦੇ ਆ ਧਰਮ ਤੋਂ ਉੱਤੇ ਉੱਠ ਕੇ। ਹਾਂ। ਆਂਹਦਾ ਵੀ ਜਿਹੜੇ ਧਾਰਮਿਕ ਬੰਦੇ ਧਰਮ ਦੀ ਸਿੱਖਿਆ ਦਿੰਦੇ ਆ, ਉਹ ਆਂਹਦਾ ਕੱਟੜਵਾਦ ਬਣ ਜਾਂਦੇ ਆ, ਜਿਵੇਂ ਤਾਲਿਬਾਨ ਦੇ ਵਿੱਚ ਜਾਂ ਅਰਬ ਕੰਟਰੀਆਂ ਦੇ ਵਿੱਚ ਆ। ਹਾਂ, ਹਾਂ। ਮੈਂ ਉਹਦੀ ਗੱਲ ਸੁਣੀ ਗਿਆ, ਜਦੋਂ ਉਹ ਉੱਠ ਕੇ ਤੁਰਨ ਲੱਗਾ, ਮੈਂ ਉਹਨੂੰ ਉਰੇ ਸੱਦ ਲਿਆ ਪਾਸੇ। ਮੈਂ ਕਿਹਾ, ਬਾਈ ਮੈਨੂੰ ਇੱਕ ਗੱਲ ਦੱਸ ਦੇ ਵੀ ਧਰਮ ਤੋਂ ਉੱਤੇ ਨੈਤਿਕ ਸਿੱਖਿਆ ਹੈ ਕਿਹੜੀ?
ਹੈ ਕਿਹੜੀ?
ਵੀ ਧਰਮ ਤੋਂ ਉੱਤੇ ਨੈਤਿਕ ਸਿੱਖਿਆ ਕਿਹੜੀ ਬਣ ਗਈ ਯਾਰ? ਬਾਬੇ ਨਾਨਕ ਦੀ ਬਾਣੀ ਤੋਂ ਉੱਤੇ ਨੈਤਿਕ ਸਿੱਖਿਆ ਕਿਹੜੀ ਹੈਂ, ਜਿਨ੍ਹਾਂ ਨੇ ਇੱਕ ਲੰਗਰ ਤੇ ਪੰਗਤ ਦਾ ਜਿਹੜਾ ਸਿਧਾਂਤ ਚਲਾਇਆ, ਉਹ ਸਿਧਾਂਤ ਤੋਂ ਉੱਤੇ ਕਿਹੜਾ ਸਿਧਾਂਤ ਲਾਗੂ ਕਰਤਾ?
ਬਣ ਗਈ?
ਕਿਹੜੇ ਬੰਦੇ ਨੇ ਕੀਤਾ ਉਦੋਂ ਬਾਅਦ?
ਉਹੀ ਹੈ ਨਾ, ਹਾਂ।
ਹੈਂ?
ਸਹੀ ਹੈ।
ਫੇਰ ਉਹਨੂੰ ਗੱਲ ਨਾ ਆਵੇ। ਸੋ ਇਹ ਚੀਜ਼ਾਂ ਵੀ ਉਹਦਾ ਯਾਰ ਆਪਾਂ ਨੂੰ ਤੋੜ ਰਿਹਾ ਧਰਮ ਤੋਂ। ਫਿਰ ਮੈਂ ਉਹਨੂੰ ਇੱਕ ਹੋਰ ਉਦਾਹਰਨ ਦਿੱਤੀ, ਮੈਂ ਕਿਹਾ ਵੀ ਜਦੋਂ ਧਾਰਮਿਕ ਸਿੱਖਿਆ ਸੀਗੀ, ਉਦੋਂ ਹਰੀ ਸਿੰਘ ਨਲੂਏ ਵਰਗੇ ਪੈਦਾ ਹੋਏ। ਹਾਂ। ਉਹਨਾਂ ਦਾ ਕਿਰਦਾਰ ਵੇਖ।
ਵੀ ਬਾਨੋ ਸੀਗੀ ਉੱਥੋਂ ਦੀ ਸਾਹਿਬਜ਼ਾਦੀ। ਹਾਂ। ਤਾਂ ਜਿੱਥੇ ਆਪਣੇ ਅਫਗਾਨਿਸਤਾਨ ਦੇ ਵਿੱਚ ਉਹਨਾਂ ਨੇ ਕਾਬਲ ਕੰਧਾਰ ਦੇ ਉੱਤੇ ਕਬਜ਼ਾ ਕੀਤਾ ਸੀ ਜਾ ਕੇ। ਉਹ ਹਰੀ ਸਿੰਘ ਨਲੂਏ ਨੂੰ ਆਂਹਦੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ। ਉਹ ਉਮਰ ਦੀ ਛੋਟੀ ਸੀ, 16-17 ਸਾਲਾਂ ਦੀ। ਹਾਂ। ਤੇ ਹਰੀ ਸਿੰਘ ਉਹ ਆਂਹਦਾ ਵੀ ਕਾਹਤੋਂ? ਉਹ ਆਂਹਦੀ ਮੈਨੂੰ ਤੇਰੇ ਵਰਗਾ ਬੱਚਾ ਚਾਹੀਦਾ। ਠੀਕ ਹੈ। ਉਹ ਆਂਹਦਾ ਵੀ ਫਿਰ ਵਿਆਹ ਕਰਾਉਣ ਦੀ ਕੀ ਲੋੜ ਆ? ਆਂਹਦਾ ਵੀ ਤੂੰ ਮੇਰੀ ਮਾਤਾ ਅੱਜ ਤੋਂ ਬਾਅਦ ਤੇ ਮੈਂ ਤੇਰਾ ਪੁੱਤ। ਸੋ ਇਹੋ ਜਿਹੇ ਕਿਰਦਾਰ ਸੀਗੇ ਜਦੋਂ ਧਰਮ ਦੀ ਸਿੱਖਿਆ ਸੀਗੀ। ਸਿੱਖਿਆ। ਜੋ ਧਰਮ ਦੀ ਸਿੱਖਿਆ, ਜਨਰਲ ਜ਼ੋਰਾਵਰ ਸਿੰਘ ਵਰਗੇ ਪੈਦਾ ਹੋਏ। ਹਾਂ। ਤੇ ਅੱਜ ਮੈਂ ਆਖਿਆ ਜਿਹੜੇ ਕਨਵੈਂਟ ਸਕੂਲਾਂ ਦੀ ਤੁਹਾਡੀ ਸਿੱਖਿਆ ਨਾ, ਅੱਜ ਮੈਂ ਆਖਿਆ ਬੇਅੰਤੇ
ਉਹ ਤਾਂ ਆਪਾਂ ਨੂੰ ਆਪਣੇ ਵਿਰਸੇ ਨਾਲੋਂ ਹੀ ਤੋੜੀ ਜਾਂਦੇ ਆ ਯਾਰ। ਆਪਾਂ ਨੂੰ ਦੇਖ ਤੂੰ ਵੀ ਇੱਧਰੋਂ ਪੈਲੀਆਂ ਵੇਚ ਵੇਚ ਲੋਕ ਉੱਥੇ ਬਾਹਰ ਪਲਾਟ ਖਰੀਦੀ ਜਾਂਦੇ ਆ ਨਾ। ਹੈਂ, ਇੱਧਰੋਂ ਤਾਂ ਕੋਈ ਕੰਮ ਨਹੀਂ ਕਰ ਰਹੇ ਕੋਈ ਇੱਧਰ ਕੋਈ। ਚਲੋ ਐ ਨਹੀਂ ਆਪਾਂ ਕਹਿੰਦੇ ਵੀ ਪਸ਼ੂਆਂ ਦਾ ਹੀ ਕਰੋ, ਹੋਰ ਬਹੁਤ ਕੰਮ ਹੈਗੇ ਆ ਕਰਨ ਨੂੰ, ਪਰ ਐ ਤਾਂ ਨਹੀਂ ਵੀ ਚਲੋ ਚੱਲ ਯਾਰ ਹੁਣ ਗਏ ਜਿਨ੍ਹਾਂ ਨੇ ਜਾਣਾ ਇੱਧਰ, ਬੇਰੁਜ਼ਗਾਰੀ ਆ, ਜਾਂਦੇ ਵੀ ਆ ਜਿਹੜੇ ਬੰਦੇ ਸੈੱਟ ਆ, ਪਰ ਯਾਰ ਪੈਲੀਆਂ ਤਾਂ ਨਾ ਵੇਚੋ।
ਉਹੀ ਹੈ ਨਾ ਵੀ ਆਪਣੇ ਵਿਰਸੇ ਨਾਲ ਜੁੜ ਕੇ ਰਹੋ।
ਹਾਂ, ਪੈਲੀਆਂ ਨਾ ਵੇਚੋ। ਤੇ ਇੱਕ ਜਿਹੜੀ ਗੱਲ ਹੈ, ਇੱਕ ਹੋਰ ਹੈ ਵੀ ਯਾਰ ਆਪਣੇ ਪਿੰਡੋਂ ਵੀ ਇੱਕ ਮੁੰਡਾ ਗਿਆ ਹੋਇਆ ਹਨਾ, ਉਹਦੀ ਪੂਰੀ ਚੜ੍ਹਾਈ ਆ ਉੱਥੇ, ਆਪਾਂ ਨਾਂ ਨਹੀਂ ਲੈਂਦੇ। ਉਹ ਬੰਦੇ ਨੂੰ ਇਹ ਚੀਜ਼ ਚਾਹੀਦੀ ਹੈ ਵੀ ਮੇਰਾ ਪਿੰਡ ਹਰੀਨੌ ਆ ਬਈ। ਉਹ ਇਹ ਚੀਜ਼ ਭਲਾ ਉਹ ਇੰਗਲਿਸ਼ 'ਚ ਬੋਲਦਾ ਉੱਥੇ, ਉਹ ਹਰੀਨੌ ਨੂੰ ਜ਼ਰੂਰ ਬੋਲੇ ਯਾਰ। ਆਪਾਂ ਤੁਸੀਂ ਆਪਦੇ ਪਿੰਡ ਨੂੰ ਤਾਂ ਪਹਿਲ ਦਿਓ। ਹੁਣ ਮੈਂ ਕੰਮ ਕਰਦਾ, ਮੈਨੂੰ ਪਤਾ ਵੀ ਮੈਂ ਆਪਦੇ ਪਿੰਡ 'ਚ ਸਕਸੈਸ ਆ, ਮੈਨੂੰ ਪਿੰਡ 'ਚ ਲੋਕ ਮੰਨਦੇ ਆ ਵੀ ਯਾਰ ਤੇਰਾ ਕੰਮ ਵਧੀਆ, ਤਾਂ ਫੇਰ ਹੀ ਮੇਰਾ ਪਾਸੇ ਕੰਮ ਕਰਨ ਦਾ ਫਾਇਦਾ। ਪਹਿਲਾਂ ਸਰਪੰਚ, ਫਿਰ MLA, ਫੇਰ ਮੰਤਰੀ ਬਣਦਾ ਬੰਦਾ।
ਮੈਂ ਇਹ ਨਾ ਫੇਸਬੁੱਕ ਤੇ ਲਾਈਵ 'ਚ ਵੀ ਇੱਕ ਦਿਨ ਗੱਲ ਕਹੀ ਸੀ। ਹਾਂ। ਮੈਂ ਕਿਹਾ ਮੇਰੇ ਹੁਣ ਅੰਮ੍ਰਿਤਪਾਲ ਸਿੰਘ ਹਰੀਨੌ ਲੱਗਾ। ਹਾਂ। ਤੇ ਅਗਲੇ ਨੂੰ ਫੇਸਬੁੱਕ ਤੇ ਆਈਡੀ ਵੇਖ ਕੇ ਪਤਾ ਲੱਗ ਜਾਂਦਾ ਵੀ ਤਾਂ
ਹਰੀਨੌ, ਹਾਂ, ਉਹੀ ਹੈ ਨਾ।
ਵੀ ਆਪਣੇ ਪਿੰਡ ਦੀ ਦੂਰ ਦੂਰ ਤੱਕ ਪਛਾਣ ਬਣਦੀ ਆ। ਸੋ ਮੂਲ ਨਾਲੋਂ ਨਾ ਟੁੱਟੋ ਭਰਾਵੋ, ਆਪਦੀਆਂ ਜੜ੍ਹਾਂ ਨਾਲੋਂ ਨਾ ਟੁੱਟੋ।
ਹਾਂ, ਜਿਹੜਾ ਆਪਣਾ ਮੇਨ ਕੰਮ ਆ ਬਾਈ, ਇਹਦੇ ਲਈ ਧਿਆਨ ਦਿਓ, ਹਨਾ।
ਤੇ ਇੱਕ ਜਿਹੜੇ ਪੰਜਾਬੀ ਭਾਸ਼ਾ ਤੇ ਕਿੰਤੂ ਪਰੰਤੂ ਕਰਦੇ, ਉਹਨਾਂ ਨੂੰ ਮੈਂ ਦੱਸ ਦਿਆਂ ਵੀ ਸਾਰੀ ਦੁਨੀਆ ਦੇ ਵਿੱਚ 7000 ਤੋਂ ਪਲੱਸ ਭਾਸ਼ਾਵਾਂ ਬੋਲੀਆਂ ਜਾਂਦੀਆਂ ਤੇ 10ਵੇਂ ਨੰਬਰ ਤੇ ਆਪਣੀ ਪੰਜਾਬੀ ਮਾਂ ਬੋਲੀ ਆਉਂਦੀ ਆ। ਸੋ ਇਹ ਮਾਣ ਕਰਨ ਵਾਲੀ ਗੱਲ ਆ। ਤੇ ਦੂਜੇ ਨੰਬਰ ਤੇ ਆਸਟ੍ਰੇਲੀਆ ਦੇ ਵਿੱਚ, ਦੂਜੇ ਨੰਬਰ ਤੇ ਕਿ ਤੀਜੇ ਤੇ ਕੈਨੇਡਾ ਦੇ ਵਿੱਚ ਆਪਣੀ ਮਾਨਤਾ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਦਿੱਤੀ ਗਈ ਆ। ਤੇ ਬਾਕੀ ਤੁਸੀਂ ਇਹ ਵੇਖੋ ਵੀ ਸਾਰੀਆਂ ਭਾਸ਼ਾਵਾਂ ਇੱਕ ਜਾਂ ਦੋ ਜਾਂ ਤਿੰਨਾਂ ਰਾਗਾਂ ਦੇ ਵਿੱਚ ਬੋਲੀਆਂ ਜਾਂਦੀਆਂ, ਪੰਜਾਬੀ ਬੋਲਣ ਵਾਸਤੇ ਚਾਰਾਂ ਰਾਗਾਂ ਦੀ ਵਰਤੋਂ ਕਰਨੀ ਪੈਂਦੀ ਹੈ। ਸੋ ਏਦੂੰ ਨਰੋਲ ਭਾਸ਼ਾ ਮੈਨੂੰ ਦੱਸੋ ਵੀ ਕਿਹੜੀ ਹੋਊ?
ਕਿਹੜੀ ਹੋਊ?
ਏਦੂੰ ਲਿਪੀ ਨਰੋਲ ਕਿਹੜੀ ਹੋਊ?
ਕਿਹੜੀ ਹੋਊ?
ਸੋ ਅੱਜ ਦਾ ਵਿਸ਼ਾ ਇੰਨਾ ਹੀ ਸੀ ਵੀ ਆਪਦੇ ਵਿਰਸੇ ਨਾਲ, ਪਸ਼ੂਆਂ ਨਾਲ, ਜ਼ਮੀਨ ਨਾਲ ਜੁੜ ਕੇ ਰਹੋ, ਪੰਜਾਬੀ ਮਾਂ ਬੋਲੀ ਨਾਲ ਜੁੜ ਕੇ ਰਹੋ। ਸੋ ਇਹੋ ਜਿਹੀਆਂ ਵੀਡੀਓ ਤੁਹਾਡੇ ਵਾਸਤੇ ਫੇਰ ਵੀ ਲੈ ਕੇ ਆਉਂਦੇ ਰਵਾਂਗੇ। ਸੋ YouTube ਤੇ ਵੇਖ ਰਹੇ ਹੋ ਵੀਡੀਓ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Facebook ਤੇ ਵੇਖਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।